ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੈਠੇ ਹਾਂ ਜੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਬਿਲਕੁਲ ਨਜ਼ਦੀਕ, ਆਸ਼ੀਰਵਾਦ ਲੈ ਕੇ ਆਏ ਹਾਂ ਤੇ ਕਮਾਲ ਦਾ ਇਤਫਾਕ ਹੈ ਕਹਿ ਲੋ, ਆਪਣੇ ਆਪ ਹੀ ਕਦੇ ਕਦੇ ਕੋਈ ਚੀਜ਼ਾਂ ਹੁੰਦੀਆਂ। ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਸ਼ੁਰੂ ਕੀਤਾ ਸੀ ਵਹਿਣ ਤੇ ਅੱਜ ਅਸੀਂ ਦਮਦਮਾ ਸਾਹਿਬ ਦੇ ਵਿੱਚ ਬੈਠੇ ਹਾਂ। ਅਸੀਂ ਵੀ ਸਾਹ ਹੀ ਲੈ ਰਹੇ ਹਾਂ, ਫਿਰ ਅਗਲਾ ਵਹਿਣ ਨੰਬਰ ਦੋ ਚੱਲ ਪੂਗਾ, ਉਹਦਾ ਚਰਨ ਚੱਲ ਪੂਗਾ। ਅਸੀਂ ਸਿਰਫ ਤੁਹਾਨੂੰ ਸੱਦਾ ਦੇਣਾ ਹੈ, ਸੱਦਾ ਇਹ ਦੇਣਾ ਹੈ ਕਿ ਜੇ ਤੁਸੀਂ ਆਉਂਗੇ ਤਾਂ ਆਪਾਂ ਜਿਹੜੇ ਪੰਜ ਇਸ਼ੂ ਲੈ ਕੇ ਆ ਰਹੇ ਹਾਂ, ਮਾਈਨਿੰਗ ਦਾ, ਨਸ਼ੇ ਦਾ, ਡੋਮੀਸਾਈਲ ਦਾ ਤੇ ਸੋਸ਼ਲ ਜੋ ਆਪਾਂ ਕਰ ਸਕਦੇ ਹਾਂ ਤੇ ਪਾਣੀਆਂ ਦਾ, ਇਹ ਚੀਜ਼ਾਂ ਆਪਾਂ ਕਹਿਣੀਆਂ ਗਵਰਨਮੈਂਟ ਨੂੰ ਕਿ ਮੰਨ ਜੋ ਆ ਲੋਕਾਂ ਦੇ ਫਤਵੇ ਨਾਲ ਅਸੀਂ ਕਹਿਤਾ, ਇਹਨੂੰ ਜਾਂ ਤਾਂ ਐਕਟ ਬਣਾਓ ਜਾਂ ਬਣੇ ਬਣਾਏ ਐਕਟ 'ਚ ਅਮੈਂਡਮੈਂਟ ਕਰ ਦਿਓ। ਜਦੋਂ ਤੁਹਾਡੀ ਹਾਜ਼ਰੀ 'ਚ ਇਹ ਆਪਾਂ ਗਵਰਨਮੈਂਟ ਨੂੰ ਕਹਿਤਾ ਤਾਂ ਸਮਝੋ ਉਹਨਾਂ ਨੂੰ ਮੰਨਣਾ ਪੈਣਾ। ਨਹੀਂ ਮੰਨਣਗੇ ਤਾਂ ਜਾਣਗੇ, ਤੇ ਜਿਹੜੇ ਨਵੇਂ ਆਉਣਗੇ ਉਹਨਾਂ ਨੂੰ ਮੰਨਣਾ ਪਊਗਾ, ਇਸੇ ਸ਼ਰਤ ਤੇ ਆਉਣਗੇ। ਸੋ ਤੁਸੀਂ ਆਇਓ ਜੇ ਔਰ ਤੁਹਾਡੇ ਪੂਰੇ ਹੁੰਗਾਰੇ ਨਾਲ, ਤੁਹਾਡੀਆਂ ਉੱਠੀਆਂ ਹੋਈਆਂ ਬਾਹਾਂ ਨਾਲ, ਮੀਚੀਆਂ ਹੋਈਆਂ ਹੱਥਾਂ ਨਾਲ ਆਪਾਂ ਇਹ ਗੱਲ ਮਨਾਵਾਂਗੇ। ਪਲੀਜ਼।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਜਿਹੜੇ ਵੀ ਸਾਡੇ ਭਰਾਵਾਂ ਨੇ, ਨੌਜਵਾਨਾਂ ਨੇ, ਭੈਣਾਂ ਨੇ, ਬਜ਼ੁਰਗਾਂ ਨੇ, ਬੱਚਿਆਂ ਨੇ ਇੱਥੇ ਆਉਣਾ ਹੈ, ਤਾਂ ਮੈਂ ਤੁਹਾਨੂੰ ਇਸ ਜਗ੍ਹਾ ਬਾਰੇ ਦੱਸ ਰਿਹਾ ਜਿੱਥੇ ਇਹ ਕਾਨਫਰੰਸ ਅਸੀਂ ਕਰ ਰਹੇ ਹਾਂ। ਇੱਕ ਵਾਹਨ ਰੈਲੀ ਜਿਹੜੀ ਰੱਖੀ ਹੋਈ ਹੈ, ਇਤਿਹਾਸਕ ਫੈਸਲੇ ਲੈਣ ਜਾ ਰਹੇ ਹਾਂ। ਮੁੱਦੇ ਪੰਜਾਬ ਦੇ, ਮਸਲੇ ਪੰਜਾਬ ਦੇ, ਤੇ ਉਹਨਾਂ ਮਸਲਿਆਂ ਦਾ ਹੱਲ ਕੀ ਹੈ ਇਹ ਵੀ ਦੱਸਣ ਜਾ ਰਹੇ ਹਾਂ। ਸੋ ਮੈਂ ਸਮੁੱਚੇ ਪੰਜਾਬੀਆਂ ਨੂੰ ਪੁਰਜੋਰ ਅਪੀਲ ਕਰਦਾ ਕਿ ਪਹਿਲੀ ਗੱਲ ਤਾਂ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਤੁਸੀਂ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਜ਼ਰੂਰ ਪਹੁੰਚੋ, ਕਿਉਂਕਿ ਆਪਾਂ ਹਰ ਬੰਦਾ ਸਵਾਲ ਕਰਦਾ ਕਿ ਬਿਮਾਰੀ ਦਾ ਹਰ ਇੱਕ ਨੂੰ ਪਤਾ ਹੈ, ਪਰ ਬਿਮਾਰੀ ਦਾ ਹੱਲ ਕੀ ਹੈ ਉਹ ਹੱਲ ਦੱਸਣ ਲੱਗਿਆ ਭਰਾਵੋ। ਸੋ ਇਸ ਕਰਕੇ ਸਮੁੱਚੇ ਪੰਜਾਬੀਆਂ ਨੂੰ ਇਸ ਇਤਿਹਾਸਕ ਦਿਨ ਦੇ ਉੱਤੇ, ਖਾਲਸਾ ਪੰਥ ਦੀ ਸਾਜਨਾ ਦਿਵਸ ਦੇ ਉੱਤੇ ਆਪਾਂ ਇਹ ਜਿਹੜਾ ਫੈਸਲਾ ਲੈਣ ਜਾ ਰਹੇ ਹਾਂ, ਤੁਹਾਨੂੰ ਅਪੀਲ ਆ ਕਿ ਵੱਧ ਤੋਂ ਵੱਧ ਪਹੁੰਚੋ। ਪਹੁੰਚਣਾ ਕਿੱਥੇ ਆ ਇਹ ਤੁਸੀਂ ਜਦੋਂ ਪਹੁੰਚਣਾ, ਜਦੋਂ ਆਪਾਂ ਬਠਿੰਡੇ ਵੱਲੋਂ ਆਵਾਂਗੇ, ਜਦੋਂ ਤਲਵੰਡੀ ਸਾਬੋ ਨੂੰ ਆਪਾਂ ਬਠਿੰਡੇ ਤੋਂ ਆਉਣੇ ਆ ਤਾਂ ਸੂਆ ਟੱਪ ਕੇ ਤੁਹਾਡੇ ਸੱਜੇ ਹੱਥ ਗੁਰਮਤਿ ਵਿਦਿਆਲਾ ਉਹਦਾ ਬੋਰਡ ਲੱਗਿਆ ਹੋਇਆ, ਬਿਲਕੁਲ ਨਾਲ ਸੜਕ ਮੁੜਦੀ ਆ ਸੱਜੇ ਨੂੰ। ਬਠਿੰਡੇ ਵੱਲ ਆਉਂਦਿਆਂ ਨੂੰ ਸੱਜੇ ਸੜਕ ਮੁੜੂਗੀ। ਸੜਕ ਦਾ ਜਿਹੜਾ ਨਾਂ ਹੈਗਾ ਜੰਡਸਰ ਗੁਰੂ ਘਰ ਅੱਗੇ ਤੇ ਮਾਤਾ ਸਾਹਿਬ ਕੌਰ ਕਾਲਜ ਹੈ ਇੱਥੇ ਬੀਬੀਆਂ ਦਾ, ਉਹਦੇ ਬਿਲਕੁਲ ਕੋਲੇ ਇਹ ਤਖਤ ਸ੍ਰੀ ਦਮਦਮਾ ਸਾਹਿਬ ਨੂੰ ਜਿਹੜੀ ਸੜਕ ਜਾਂਦੀ ਹੈ ਗੁਰਦੁਆਰਾ ਜੰਡਸਰ ਸਾਹਿਬ ਤੋਂ, ਉਹਦੇ ਉੱਤੇ ਹੋ ਰਿਹਾ ਇਕੱਠ ਇਹ। ਜੇ ਆਪਾਂ ਇਧਰੋਂ ਠੰਡਾ ਚੌਂਕ ਵੱਲੋਂ ਆਵਾਂਗੇ, ਮੇਰਾ ਕਹਿਣ ਦਾ ਭਾਵ ਆ ਜੇ ਅਸੀਂ ਅਹ ਮਾਨਸਾ ਵਾਲੇ ਪਾਸੇ ਤੋਂ ਆਉਣਾ, ਖੰਡਾ ਚੌਂਕ ਆਉਂਦਾ, ਤਾਂ ਖੰਡਾ ਚੌਂਕ ਤੋਂ ਜਦੋਂ ਤੁਸੀਂ ਅੱਗੇ ਲੰਘਾਂਗੇ ਤਾਂ ਖੰਡਾ ਚੌਂਕ ਤੋਂ ਤੁਸੀਂ ਮੁੜਨਾ ਖੱਬੇ ਹੱਥ। ਖੰਡਾ ਚੌਂਕ ਟੱਪ ਕੇ ਗੁਰਮਤਿ ਵਿਦਿਆਲੇ ਦਾ ਜਿਹੜਾ ਬੋਰਡ ਲੱਗਿਆ ਹੋਇਆ, ਉੱਥੋਂ ਜੰਡਸਰ ਨੂੰ ਰੋਡ ਜਾਂਦੀ ਆ, ਗੁਰੂ ਘਰ ਅੱਗੇ ਜੰਡਸਰ ਸਾਹਿਬ ਤੇ ਅੱਗੇ ਮਾਤਾ ਸਾਹਿਬ ਕੌਰ ਕਾਲਜ ਆ ਬੀਬੀਆਂ ਦਾ, ਉਹਦੇ ਕੋਲੇ ਇਹ ਜਿਹੜਾ ਵਾਹਨ ਰੈਲੀ ਹੋਣ ਜਾ ਰਹੀ ਹੈ। ਮੈਂ ਸਮੁੱਚੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਇੱਥੇ ਤੁਸੀਂ ਵੱਧ ਤੋਂ ਵੱਧ ਪੂਰੇ ਸਮੁੱਚੇ ਪੰਜਾਬ ਦੇ ਵਿੱਚੋਂ ਆਉਣ ਵਾਲੇ ਸਮੇਂ ਦਾ ਪੰਜਾਬ ਕਿਹੋ ਜਿਹਾ ਹੋਣਾ ਚਾਹੀਦਾ, ਜਾਂ ਪੰਜਾਬ ਦੇ ਮਸਲੇ, ਜਿਵੇਂ ਬਾਈ ਅਮਿਤੋਜ ਨੇ ਕਿਹਾ, ਪਾਣੀਆਂ ਦਾ ਮਸਲਾ, ਡੋਮਿਸਾਈਲ ਦਾ ਮਸਲਾ,
ਮਾਈਨਿੰਗ
ਮਾਈਨਿੰਗ ਦੇ ਮਸਲੇ, ਭ੍ਰਿਸ਼ਟਾਚਾਰ, ਨਸ਼ਿਆਂ ਦਾ ਮੁੱਦਾ, ਪ੍ਰਵਾਸ ਦਾ ਮੁੱਦਾ ਜਾਂ ਬੋਲੀ ਦਾ ਮੁੱਦਾ, ਜਾਂ ਜਿੰਨੇ ਪੰਜਾਬ ਦੀਆਂ ਅੱਜ ਕੱਲ੍ਹ ਪੰਜਾਬ ਜਿਵੇਂ ਘਿਰਿਆ ਹੋਇਆ ਜਿੰਨਾ ਮਸਲਿਆਂ ਮੁੱਦਿਆਂ ਨਾਲ, ਉਹਨਾਂ ਮਸਲਿਆਂ ਦਾ ਹੱਲ ਕੀ ਹੈ, ਇਹਦੇ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ।
ਆਪਾਂ ਖੁਦ ਕੀ,
ਸੋ ਇਸ ਤੋਂ ਇਲਾਵਾ ਸਾਡੇ ਕੋਲੇ ਬਹੁਤ ਵੱਡੇ ਜਿਹੜੇ ਵਿਦਵਾਨ
ਹਾਂ, ਉਹਨਾਂ ਦਾ ਦੱਸ ਦਈਏ,
ਪਹੁੰਚ ਰਹੇ ਨੇ ਵੱਡੀ ਗਿਣਤੀ ਦੇ ਵਿੱਚ।
ਹੁਣ ਦੱਸ ਵੀ ਦਿੰਨੇ ਆ।
ਹਾਂਜੀ,
ਬੀਬੀ ਇੰਦਰਜੀਤ ਕੌਰ ਜੀ ਪਿੰਗਲਵਾੜਾ ਵਾਲੇ, ਦਵਿੰਦਰ ਸ਼ਰਮਾ ਜੀ ਖੇਤੀਬਾੜੀ ਦੇ ਜੋ ਆਪਣੇ ਦੇਸ਼ ਦੇ ਜਾਂ ਕਹ ਲਓ ਦੁਨੀਆ ਦੇ ਵੱਡੇ ਮਾਹਿਰ ਨੇ, ਸਰਦਾਰ ਹਮੀਰ ਸਿੰਘ ਹੋਰੀ, ਭਾਈ ਮਨਧੀਰ ਸਿੰਘ ਹੋਰੀ, ਭਾਈ ਪਰਮਜੀਤ ਗਾਜੀ ਜੀ ਹੋਰੀ, ਇਸ ਤਰ੍ਹਾਂ ਦੇ ਬਹੁਤ ਹੀ ਕਰਨਲ ਜਸਜੀਤ ਸਿੰਘ ਹੋਰੀ, ਜਸਕੀਰਤ ਸਿੰਘ ਹੋਰੀ, ਬੈਂਸ ਸਾਹਿਬ ਹੋਰੀ, ਬਹੁਤ ਹੀ ਵਧੀਆ ਲੋਕ ਜੋ ਕੁਛ ਨਾ ਕੁਛ ਇਸ ਸਮਾਜ ਲਈ, ਪੰਜਾਬ ਲਈ ਕਰ ਰਹੇ ਨੇ ਤੇ ਕੀਤਾ ਔਰ ਆਪਦੇ ਵਿਸ਼ਿਆਂ ਦੇ ਮਾਹਿਰ ਵੀ ਨੇ। ਮੈਨੂੰ ਤਾਂ ਆਪਾਂ ਲੋਕੇਸ਼ਨ ਵੀ ਵਿਖਾ ਦਈਏ ਕਿਵੇਂ ਹੈ, ਐ ਪੂਰਾ ਵਿਖਾ ਦੇ।
ਆਹ ਦਿਖਾ ਦਿਓ ਜੀ।
ਉਹ ਲੈ ਵੀ ਆ ਇਧਰਲਾ ਪਾਸਾ ਤੂੰ ਬੋਲ ਵੀ ਤੇ ਦੱਸ ਹੀ ਵੀ ਜਾ, ਆ ਕਿਹੜਾ ਪਾਸਾ ਦੱਸ ਦੇ ਇੱਧਰ ਤੱਕ ਸਾਹਿਬ।
ਤੇਰਾਂ ਤਰੀਕ ਦਿਨ ਐਤਵਾਰ, ਸਮਾਂ ਗਿਆਰਾਂ ਵਜੇ, ਤਖਤ ਸ੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ, ਇਤਿਹਾਸਕ ਧਰਤੀ, ਗੁਰੂਆਂ ਦੀ ਨਗਰੀ। ਸੋ ਵੱਧ ਤੋਂ ਵੱਧ ਸੰਗਤ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਵੱਡੀ ਗਿਣਤੀ 'ਚ ਪਹੁੰਚ ਗਏ, ਤਾਂ ਕਿ ਜਿਹੜੇ ਚੋਰ ਲੁਟੇਰੇ ਲਗਾਤਾਰ ਪੰਜਾਬ ਨੂੰ ਚੁੰਬੜੇ ਹੋਏ ਆ, ਖਤਮ ਕਰਨ ਤੇ ਲੱਗੇ ਹੋਏ ਆ, ਉਹਨਾਂ ਨੂੰ ਛੁਟਕਾਰਾ ਕਿਵੇਂ ਪਾਉਣਾ, ਹੱਲ ਕਿਵੇਂ ਆ ਮਸਲਿਆਂ ਦੇ, ਉਹਦੇ ਬਾਰੇ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।